ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ ਆਪਣੇ ਚੈਨਲ SAFARNAMA SINGH ਦੇ ਉੱਪਰ। ਸੋ ਬਾਈ ਜੀ, ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਜਰਮਨ ਦੇ ਇੱਕ ਹੋਰ ਪਿੰਡ ਦੇ ਵਿੱਚ ਘੁਮਾਉਣ ਵਾਸਤੇ। ਸੋ ਇਹ ਪਿੰਡ ਹੈਗਾ ਵਾ ਮਿਲਟਨਬਰਗ। ਸੋ ਇਹ ਪਿੰਡ ਜੋ ਹੈਗਾ ਵਾ ਬਵੇਰੀਆ ਅਤੇ ਬਾਦਨ ਵੂਟਨਬਰਗ ਦੇ ਜਿਹੜਾ ਬਾਰਡਰ ਵਾ ਨਾ, ਇਹ ਉਸ ਉੱਪਰ ਪੈਂਦਾ, ਇਹ ਨਹਿਰ ਹੀ ਬਾਰਡਰ ਆ। ਸੋ ਚਲੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਘੁਮਾਉਣ ਵਾਸਤੇ। ਸੋ ਇਹ ਪਿੰਡ ਪੁਰਾਣਾ ਤਾਂ ਹੈ ਹੀ ਹੈ, ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਬਣਾ ਚੁੱਕਾ ਇੱਕ ਪੁਰਾਣੇ ਪਿੰਡ 'ਤੇ, ਜੋ ਸਭ ਤੋਂ ਜਰਮਨ ਦਾ ਪੁਰਾਣਾ ਪਿੰਡ ਹੈ। ਜੇ ਤੁਸੀਂ ਉਹ ਨਹੀਂ ਦੇਖੀ ਤਾਂ ਤੁਸੀਂ ਉੱਤੇ ਮੈਂ ਲਿੰਕ ਸ਼ੇਅਰ ਕਰ ਦਿੰਦਾ, ਤੁਸੀਂ ਉਹ ਜ਼ਰੂਰ ਜਾ ਕੇ ਦੇਖੋ। ਅਤੇ ਇਹ ਪਿੰਡ ਬਹੁਤ ਜ਼ਿਆਦਾ ਪੁਰਾਣਾ ਤਾਂ ਨਹੀਂ ਹੈਗਾ, ਪਰ ਇੰਨਾ ਘੱਟ ਵੀ ਨਹੀਂ ਹੈ। ਪਰ ਇੱਥੇ 2000 ਸਾਲ ਪੁਰਾਣੀਆਂ ਚੀਜ਼ਾਂ ਅਤੇ 2000 ਸਾਲ ਪੁਰਾਣੇ ਸਮਾਨ ਮਿਲਿਆ ਜੋ ਰੋਮਨਸ ਦਾ ਸੀ। ਮਤਲਬ ਹਜੇ ਵੀ ਕੁਛ ਕਿਲ੍ਹੇ ਹੈਗੇ ਆ ਜੋ ਥੋੜ੍ਹੇ ਬਹੁਤੇ ਮਤਲਬ ਕਿ ਉੱਪਰ ਹੈਗੇ ਨੇ, ਜਿਨ੍ਹਾਂ ਨੂੰ ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਸੋ ਉਹ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਸੋ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹੋ।
ਜਰਮਨ ਦੀ ਇਹ ਖਾਸੀਅਤ ਹੈਗੀ ਹੈ, ਤੁਸੀਂ ਕਿਸੇ ਵੀ ਪਿੰਡ 'ਚ ਜਾਂਦੇ ਆ ਹੈ ਨਾ, ਅਤੇ ਤੁਸੀਂ ਆਹ ਸਟੇਸ਼ਨਾਂ ਦੇ ਉੱਪਰੋਂ ਲਓਗੇ ਸਮਾਨ ਤੁਹਾਨੂੰ ਬਹੁਤ ਮਹਿੰਗਾ ਮਿਲੂਗਾ, ਮਤਲਬ ਕਿ 3 ਗੁਣਾ ਮਹਿੰਗਾ ਮਿਲੂਗਾ। ਅਤੇ ਤੁਸੀਂ ਪਾਣੀ ਦੀ ਬੋਤਲ ਹੀ ਲੈਣੀ ਹੈ ਇੱਥੋਂ, ਘੱਟੋ ਘੱਟ ਨਹੀਂ ਤੁਹਾਨੂੰ ਛੋਟੀ ਬੋਤਲ ਜਿਹੜੀ 200 ml 300 ml ਦੀ ਹੁੰਦੀ ਆ, ਉਹੀ ਤੁਹਾਨੂੰ 2.5 ਯੂਰੋ ਦੀ ਮਿਲੂਗੀ। ਕਈ ਕਈ ਥਾਵਾਂ 'ਤੇ 3 ਯੂਰੋ ਦੀ ਵੀ ਹੈਗੀ ਆ। ਸੋ ਇਸ ਲਈ ਇੱਥੇ ਇਹ ਬੈਸਟ, ਇਹ ਮਤਲਬ ਵਧੀਆ ਇੱਕ ਪੁਆਇੰਟ ਇਹ ਆ ਕਿ ਇੱਥੇ ਤੁਹਾਨੂੰ ਲੋਕਲ ਮਾਰਕੀਟਾਂ ਜਿਹੜੀਆਂ ਨਾ, ਉੱਥੇ ਬਹੁਤ ਸਸਤਾ ਮਿਲਦਾ ਵਾ ਸਮਾਨ। ਸੋ that's why ਆਪਾਂ ਹਾਈ। ਸੋ ਜਦੋਂ ਆਪਾਂ ਮਾਰਕੀਟ 'ਚੋਂ ਸਮਾਨ ਲੈਣ ਡੇ ਸੀ ਨਾ, ਸੋ ਦੇਖ ਲਓ ਲੋਕਾਂ 'ਚ ਇੰਨੀ ਇਨਸਾਨੀਅਤ ਹੈਗੀ ਆ ਕਿ ਇੱਥੇ ਲੋਕ ਇਹ ਗੱਲ ਆ ਹੈਲਪਫੁੱਲ ਬਹੁਤ ਆ। ਜਿੱਦਾਂ ਮੇਰੇ ਤੋਂ ਅੱਗੇ 2-3 ਜੀਅ ਲੱਗੇ ਹੋਏ ਸੀ, ਉਹਨਾਂ ਨੇ ਸਮਾਨ ਬਹੁਤ ਵੱਧ ਲਿਆ ਹੋਇਆ ਸੀ, ਜਿੱਦਾਂ ਉਹਦਾ ਉਹ ਰੈਕ ਜਿਹਾ ਭਰਿਆ ਹੋਇਆ ਸੀ, ਅਤੇ ਮੇਰੇ ਤੋਂ ਦੋ ਹੀ ਚੀਜ਼ਾਂ ਸੀ, ਮੈਨੂੰ ਕਹਿੰਦੇ ਚਲੋ ਅੱਗੇ ਲੰਘ ਜਾ। ਸੋ ਇਹ ਵੀ ਬਹੁਤ ਵੱਡੀ ਗੱਲ ਆ ਇੱਥੇ, ਕਿਉਂਕਿ ਵੈਸੇ ਲੋਕ ਰਾਹ ਨਹੀਂ ਦਿੰਦੇ ਛੇਤੀ ਕੀਤਿਆਂ ਕਿਸੇ ਨੂੰ ਕਿ ਅਸੀਂ ਪਹਿਲਾਂ ਕਰਾ ਲਈਏ, ਉਹਨੂੰ ਪਤਾ 2-3 ਚੀਜ਼ਾਂ ਵਾ। ਸੋ ਇਹ ਵੀ ਘੈਂਟ ਚੀਜ਼ ਲੱਗੀ ਇੱਕ ਇੱਥੇ। ਸੋ ਚਲੋ ਫਿਰ ਹੁਣ ਆਪਾਂ ਸਮਾਨ ਲੈ ਲਿਆ ਆਪਣਾ ਅਤੇ ਹੁਣ ਵੱਧਦੇ ਅੱਗੇ ਵੱਲ ਨੂੰ, let's go. ਸੋ ਇਹ ਜਿਹੜਾ ਪਿੰਡ ਆ ਨਾ ਬਾਈ ਜੀ, ਇਹ ਪਿੰਡ ਹੈਗਾ ਵਾ 2000 ਸਾਲ ਪੁਰਾਣਾ। 2000 ਸਾਲ ਪੁਰਾਣਾ ਮਤਲਬ ਕਿ 2000 ਸਾਲ ਪਹਿਲਾਂ ਇੱਥੇ ਰੋਮਨਸ ਆਏ ਸੀ। 2 ਸਾਲ ਕਿਉਂਕਿ ਉਹਦੇ ਹਜੇ ਤੱਕ ਵੀ ਮਤਲਬ ਇਹਨਾਂ ਨੂੰ ਨਿਸ਼ਾਨ ਮਿਲਦੇ ਆ। ਅਤੇ ਜਿਹੜਾ ਪਿੰਡ ਵਸਿਆ ਹੀ ਇਹ 1276 ਦੇ ਵਿੱਚ ਵਸਿਆ ਸੀ ਪਿੰਡ, ਜੋ ਵਸਿਆ ਹੋਇਆ ਮਤਲਬ ਪਿੰਡ, ਕਿਉਂਕਿ ਇਹ ਤਾਂ 2000 ਸਾਲ ਪੁਰਾਣਾ ਕਹਿੰਦੇ ਆ ਕਿਉਂਕਿ ਕੁਛ ਰੋਮਨਸ ਦੇ ਕਿਲ੍ਹੇ ਬਣੇ ਹੋਏ ਆ, 2 ਕਿਲ੍ਹੇ ਇੱਥੇ ਹੈਗੇ ਆ, ਅਤੇ ਉਹਦੇ ਉੱਪਰ ਉੱਥੇ ਉਹਨਾਂ ਨੂੰ ਸਮਾਨ ਮਿਲਿਆ ਜੋ ਉਹਨਾਂ ਨੇ ਸ਼ੋਧ ਕੀਤੀ ਉਹਦੇ ਉੱਪਰ ਕਿ ਹਾਂ ਵੀ ਇਹ 2-2000 ਸਾਲ ਪੁਰਾਣੇ ਹੈਗੇ ਆ। ਸੋ ਇਸ ਕਰਕੇ ਹੁਣ ਦੇਖਦੇ ਹਾਂ ਆਪਾਂ ਵੀ ਜਾ ਕੇ ਕਿ ਇਹ ਸੱਚੀ ਇੰਨਾ ਪੁਰਾਣਾ ਵਾ, ਵੈਸੇ ਲੱਗ ਤਾਂ ਰਿਹਾ। ਸੋ ਲਓ ਵੀ ਆਹ ਹੈਗਾ ਵਾ ਇਹਨਾਂ ਦਾ ਪਿਕਨਿਕ ਸਪੋਟ, ਕਿਉਂਕਿ ਇਹ ਨਹਿਰ ਦੇ ਨਾਲ ਨਾਲ ਸਾਰਾ ਪਿੰਡ ਨਹਿਰ ਦੇ ਨਾਲ ਨਾਲ ਵਸਿਆ ਹੋਇਆ ਵਾ। ਸੋ ਇੱਥੇ ਹਰ ਗਰਮੀਆਂ ਦੇ ਵਿੱਚ ਹਰ ਲੋਕ ਆਪਣੀਆਂ ਕੈਂਪਿੰਗ ਵੈਨਾਂ ਲੈ ਕੇ ਆਉਂਦੇ ਆ ਇੱਥੇ ਅਤੇ ਇੱਥੇ ਚਿੱਲ ਕਰਦੇ ਆ। 2 ਮਹੀਨੇ 3 ਮਹੀਨੇ ਇੱਥੇ ਹੁੰਦੀਆਂ ਇਹ ਵੈਨਾਂ। ਸੋ ਇੱਥੇ ਹੱਟ ਵੀ ਲੱਗਦੇ ਖਾਣ ਪੀਣ ਵਾਸਤੇ, ਉਹ ਦੁਕਾਨਾਂ ਲੱਗੀਆਂ ਹੋਈਆਂ ਉੱਥੇ, ਮਤਲਬ ਲੋਕ ਆਪਣੀ ਜ਼ਿੰਦਗੀ ਦਾ ਪੂਰਾ ਲੁਤਫ ਉਠਾਉਂਦੇ ਆ ਇੱਥੇ। ਤਾਂ ਇਹ ਲੋਕ ਜ਼ਰੂਰੀ ਨਹੀਂ ਜਰਮਨ ਤੋਂ ਹੀ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ, ਰਸ਼ੀਅਨ ਹੋ ਗਏ ਕਈ, ਕਿਉਂਕਿ ਜ਼ਿਆਦਾਤਰ ਇੱਥੇ ਰਸ਼ੀਅਨ ਹੀ ਲੋਕ ਜ਼ਿਆਦਾ ਟੂਰਿਸਟ ਆਉਂਦਾ ਬਾਹਲਾ। ਸੋ ਆਹ ਹੈਗੀ ਆ ਨਹਿਰ ਜਿਹੜੀ ਜਿੱਥੇ ਆਪਾਂ ਤੁਰੇ ਜਾਂਦੇ ਹਾਂ, ਮਾਈਨ। ਇਹ ਫਰੈਂਕਫੋਰਟ ਮਤਲਬ ਮੇਨ ਨਹਿਰ ਜਿਹੜੀ ਆ ਉਹ ਇਹੀ ਆ, ਜਰਮਨ ਦੀ ਮੇਨ ਨਹਿਰ। ਸੋ ਇਹਦਾ ਨਾਂ ਹੈਗਾ ਮਾਈਨ। ਸੋ ਇਹ ਜ਼ਿਆਦਾਤਰ ਜਿੱਥੇ ਵੀ ਜਿਹੜੇ ਪਿੰਡ ਦੇ ਨਾਲ ਲੱਗਦੀ ਆ ਉਸ ਪਿੰਡ ਦੇ ਮਗਰ ਮਾਈਨ ਲੱਗ ਜਾਂਦਾ, ਜਿਵੇਂ ਇੱਥੇ ਮਿਲਟਨਬਰਗ ਮਾਈਨ, ਸੋ ਵੋਰਥ ਦੇ ਨਾਲ ਲੱਗਦੀ ਆ ਵੋਰਥ ਮਾਈਨ, ਮਤਲਬ ਹਰ ਪਿੰਡ ਦੇ ਨਾਲ ਲੱਗਦੀ ਅਤੇ ਉਹਦਾ ਨਾਂ ਮਾਈਨ। ਇਹ ਕਰਕੇ ਆ। ਇਹ ਹੈਗੀ ਆ ਜੀ ਨਹਿਰ। ਸੋ ਆਪਾਂ ਨਹਿਰ ਪਾਰ ਕਰਕੇ ਉਹ ਹੈਗਾ ਪੁਰਾਣਾ ਮਿਲਟਨਬਰਗ, ਉਹ ਪਰਲੇ ਪਾਸੇ ਸਾਹਮਣੇ ਇੱਧਰ। ਸੋ ਇਹ ਸਾਰਾ ਰੈਨੋਵੇਟ ਹੋ ਗਿਆ, ਨਵਾਂ ਬਣ ਗਿਆ। ਇੱਧਰ ਤਾਂ ਨਵਾਂ ਬਣ ਗਿਆ, ਜੋ ਪੁਰਾਣਾ ਪੁਰਾਣਾ ਉਹਨਾਂ ਨੇ ਸਾਂਭੀ ਰੱਖਿਆ। ਆਹ ਵੇਖੋ ਇੱਧਰ ਉਹ ਸਾਰੇ ਕਿਲ੍ਹੇ ਉੱਪਰ ਜੋ ਵੀ ਆਪਾਂ ਚੱਲ ਕੇ ਦਿਖਾਉਂਦੇ ਆ ਤੁਹਾਨੂੰ।
ਸੋ ਬਾਈ ਆਪਾਂ ਯਾਰ 2000 ਸਾਲ ਪੁਰਾਣਾ ਕਹਿੰਦੇ ਤਾਂ ਵਾਂ, ਪਰ 2000 ਸਾਲ ਤੁਸੀਂ ਹਿਸਾਬ ਲਾਓ ਯਾਰ, ਆਪਣੀਆਂ 20 ਪੀੜ੍ਹੀਆਂ ਪਿੱਛੇ ਦਾ ਜੋ ਸਮਾਨ ਆ ਅੱਜ ਤੱਕ ਉਹਨਾਂ ਨੇ ਸਾਂਭ ਕੇ ਰੱਖਿਆ ਵਾ, ਇਹ ਵੀ ਬਹੁਤ ਵੱਡੀ ਗੱਲ ਹੈ ਬਾਈ।
ਸੋ ਆਹ ਹੈਗਾ ਬਈ ਗੇਟ ਬਣਿਆ ਹੋਇਆ ਵਾ ਇਹਨਾਂ ਦੇ ਰਾਜੇ ਦਾ, ਜਿਨ੍ਹਾਂ ਨੇ ਮਤਲਬ ਪੁਰਾਣਾ ਇਹ ਗੇਟ ਬਣਿਆ ਹੋਇਆ ਵਾ। ਇਹ ਐਂਟਰੈਂਸ ਸੀ, ਜਿੱਦਾਂ ਕਿ ਹਰ ਇੱਕ ਵੈਸੇ ਤਾਂ ਜਰਮਨ ਦੇ ਹਰ ਇੱਕ ਪਿੰਡ ਦੇ ਵਿੱਚ ਇੱਦਾਂ ਹੀ ਐਂਟਰੈਂਸ ਆ, ਜ਼ਿਆਦਾਤਰ ਨਦੀਆਂ ਦੇ ਨਾਲ ਘੇਰਿਆ ਹੋਇਆ ਵਾ। ਅਤੇ ਆਹ ਪੁਲ ਹੁੰਦਾ ਸੀ, ਇੱਕੋ ਐਂਟਰੈਂਸ ਹੁੰਦੀ ਸੀ, ਬਾਕੀ ਸਾਰੇ ਪਾਸੇ ਕੰਧਾਂ ਹੁੰਦੀਆਂ ਸੀ ਪਹਿਲਾਂ, ਪਰ ਹੁਣ ਤਾਂ ਚਲੋ ਸਭ ਕੁਝ ਕੰਧਾਂ ਕੁੰਧਾਂ ਨਹੀਂ ਹੈਗੀਆਂ, ਪਰ ਆਹ ਰਹਿ ਗਿਆ ਇਹਨਾਂ ਦੀ ਚੀਜ਼ਾਂ, ਆਹ ਵਾਲੀਆਂ ਰਹਿ ਗਈਆਂ ਸਿਰਫ। ਆਹ ਕੀ ਇਹਨੂੰ ਕਹਿੰਦੇ ਆ ਗੇਟ, ਚਬੂਤਰਾ, ਇਹ ਬਣਿਆ ਰਹਿ ਗਿਆ। ਆਹ ਵੇਖੋ ਪੱਥਰ ਦਾ ਹੀ ਬਣਿਆ ਹੋਇਆ ਸਾਰਾ, ਕੋਈ ਇੱਟ ਨਹੀਂ, ਕੋਈ ਕੁਛ ਨਹੀਂ, ਚੂਨਾ ਅਤੇ ਪੱਥਰ, ਅਤੇ ਅੱਜ ਵੀ ਐਨ ਵਧੀਆ ਤਰ੍ਹਾਂ ਖੜ੍ਹਾ ਵਾ। ਸੋ ਆਹ ਵਾਲੇ ਗੇਟ ਤੋਂ ਨਾ ਜਿਹੜਾ ਸੱਜੇ ਹੱਥ ਹੈਗਾ ਵਾ ਸਾਰਾ ਨਵਾਂ ਬਣਿਆ ਹੋਇਆ ਵਾ ਮਿਲਟਨਬਰਗ ਇਹ ਪਿੰਡ। ਸੋ ਜੋ ਜਿਹੜਾ ਖੱਬੇ ਹੱਥ ਵਾ ਉਹ ਗੇਟ ਬਣਿਆ ਇੱਧਰਲੇ ਪਾਸੇ ਲਿਖਿਆ ਹੋਇਆ ਉਹਨਾਂ ਨੇ 1898 ਦੇ ਵਿੱਚ ਬਣਿਆ ਸੀ ਇਹ, 1898 ਦੇ ਵਿੱਚ। ਸੋ ਉਹ ਦੂਰ ਲਿਖਿਆ ਦੂਰ ਹੋਇਆ, ਪਰ ਇਹ ਮੇਨ ਰੋਡ ਦੇ ਉੱਪਰ ਆਪਾਂ ਉੱਥੇ ਖੜ੍ਹ ਨਹੀਂ ਸਕਦੇ। ਨਾਮ ਉਹ ਮਹਾਰਾਜਾ, ਕੀ ਨਾਮ ਆ ਉਹਦਾ, ਜੂਲੀ ਇੱਦਾਂ ਕੁਛ ਕਰਕੇ ਆ। ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ ਫਿਰ ਆਪਾਂ।
ਸੋ ਆਹ ਵੇਖੋ ਜੀ, ਆਹ ਵਾਲਾ ਸਟੱਡ ਜਿਹੜਾ ਵਾ ਇਹ ਹੈਗਾ ਵਾ, ਆਹ ਜਿਹੜੇ ਮੇਨ ਗਲੀ ਜਿਹੜੀ ਆ ਇਹ ਪੁਰਾਣਾ ਸਟੱਡ ਆ। ਸੋ ਇਹ ਜਿਹੜਾ ਬਣਿਆ ਹੋਇਆ ਵਾ 1995 ਦੇ ਵਿੱਚ। ਸ਼ੇਰ ਭਾਊ ਆ ਖੜਾ ਤੇ ਲਾਈਟ ਲਾਲ ਹੋ ਗਈ ਆ। ਰੋਡ ਪਾਰ ਕਰਨ ਵਾਸਤੇ ਆਪਾਂ ਨੂੰ ਇੱਥੇ ਹੱਥ, ਬੱਤੀ ਹੋ ਗਈ ਹਰੀ ਤੇ ਆਪਾਂ ਕਰੀਏ ਰੋਡ ਪਾਰ। ਸੋ ਇਹ ਸਾਰਾ ਸਟੱਡ ਜਿਹੜਾ ਵਾ 1995 ਦਾ ਬਣਿਆ, ਜਦੋਂ ਕਿ ਮੈਂ ਜੰਮਿਆ ਸੀ। ਸੋ 95 ਦਾ ਹੈ ਸਾਰਾ ਕੁਛ। ਸੋ ਆਪਾਂ ਵਿੱਚ ਚੱਲ ਕੇ ਦੇਖਦੇ ਹਾਂ ਪੁਰਾਣੀਆਂ ਗਲੀਆਂ। ਵਾਹ ਜੀ ਵਾਹ, ਏਰੀਆ ਵਾ। ਸੋ ਇਹਨੂੰ ਥੋੜ੍ਹਾ ਬਹੁਤਾ ਰੰਗ ਰੋਗਨ ਕੀਤਾ ਹੋਇਆ ਉਹਨਾਂ ਨੇ। ਸੋ ਇੱਥੇ 30 ਦੀ ਸਪੀਡ ਆ, 30 ਤੋਂ ਵੱਧ ਕੋਈ ਨਹੀਂ ਜਾ ਸਕਦਾ। ਸੋ ਆਹ ਹੈਗਾ ਬਾਈ ਓਲਡ ਸਟੱਡ।
18'i ne 21'i?
ਸੋ ਇਹ ਵਾਲੀ ਚਰਚ ਹੈਗੀ ਹੈ ਜੀ 1581 ਦੀ, ਉਹ ਉੱਪਰ ਲਿਖਿਆ ਹੋਇਆ। ਕਿੰਨੀ ਪੁਰਾਣੀ ਬਿਲਡਿੰਗ, ਵਾਹ। ਥੱਲੇ ਦੁਕਾਨ ਖੋਲ੍ਹੀ ਹੋਈ ਹੈ ਨਵੀਂ, ਪਰ ਉੱਪਰ ਜੋ ਬਿਲਡਿੰਗ ਆ ਉਹ ਪੁਰਾਣੀ ਪੁਰਾਣੀ ਆ। ਸੋ ਲਓ ਵੀ ਆਹ ਜਿਹੜਾ ਹੈਗਾ ਹੈ ਨਾ, ਆਹ ਬਿਲਡਿੰਗ ਵਾ, ਇਹ ਬਣੀ ਹੈਗੀ ਆ 1379 ਦੇ ਵਿੱਚ। 1379 ਦੇ ਵਿੱਚ ਇਹ ਥੱਲੇ ਗੋਦਾਮ ਹੁੰਦਾ ਸੀ ਅਤੇ ਉੱਪਰ ਡਾਂਸਿੰਗ ਕਲਾਸਾਂ ਅਤੇ ਕਾਉਂਸਲਿੰਗ ਵਾਸਤੇ ਇਹਨੂੰ ਵਰਤਿਆ ਜਾਂਦਾ ਸੀ। ਥੱਲੇ ਗੋਦਾਮ ਮਤਲਬ ਜਦੋਂ ਕੋਈ ਵਪਾਰੀ ਲੰਘਦੇ ਹੁੰਦੇ ਸੀ ਇਸ ਸ਼ਹਿਰ ਦੇ ਵਿੱਚੋਂ, ਅਤੇ ਉਹਨਾਂ ਨਾਲ ਇੱਥੇ ਵਪਾਰ ਕੀਤਾ ਜਾਂਦਾ ਹੁੰਦਾ ਸੀ ਕਿ ਸਮਾਨ ਲੈਣ ਦੇਣ ਦਾ ਸਾਰਾ ਕੀਤਾ ਜਾਂਦਾ ਹੁੰਦਾ ਸੀ। ਸੋ ਆਹ ਸਾਰਾ ਕੁਛ ਲਿਖਿਆ ਹੋਇਆ ਇੱਥੇ। ਉਹ ਕਹਿੰਦੇ ਆ ਕਿ ਆਹ ਇੰਗਲਿਸ਼ ਵੀ ਲਿਖਿਆ, this historical wall has first man. ਅਤੇ ਇਹਨੂੰ 1979 ਦੇ ਵਿੱਚ ਇਹਨੂੰ ਰਿਪੇਅਰ ਕੀਤਾ ਗਿਆ। ਸੋ ਜਿਹੜੇ ਆ ਬਾਹਰ ਲੱਗੇ ਹੋਏ ਆ ਨਾ ਸਾਰੇ ਆਹ ਨਿਸ਼ਾਨ ਤੁਸੀਂ ਦੇਖ ਰਹੇ ਆ, ਇਹ ਹੜ੍ਹ ਦੇ ਨਿਸ਼ਾਨ ਆ, ਜਦੋਂ ਪਾਣੀ ਆਇਆ ਸੀ ਪਹਿਲਾਂ, ਕਿਉਂਕਿ ਇੱਥੇ ਨਹਿਰ ਨਾਲ ਲੱਗਦੀ ਆ। ਹੁਣ ਵੀ ਬਹੁਤ ਸਾਰੇ ਪਿੰਡ ਵਾ, ਜਦੋਂ ਆਹ ਗਰਮੀਆਂ ਦਾ ਟਾਈਮ ਹੁੰਦਾ, ਮੀਂਹ ਜ਼ਿਆਦਾ ਪੈਂਦੇ ਆ ਅਤੇ ਉਦੋਂ ਪਾਣੀ ਆ ਜਾਂਦਾ ਵਾ, ਫਿਰ ਹੜ੍ਹ ਆ ਜਾਂਦਾ ਵਾ ਇੱਥੇ। ਸੋ ਸਭ ਤੋਂ ਪਹਿਲਾਂ ਜਿਹੜਾ ਹੜ੍ਹ ਆਇਆ ਸੀ ਉਹ ਹੈਗਾ ਵਾ, ਆਹ ਵੇਖੋ ਲਿਖਿਆ ਹੋਇਆ ਉਹਨਾਂ ਨੇ, ਇੱਥੇ ਤੱਕ ਨਿਸ਼ਾਨ ਲੱਗਾ ਹੋਇਆ, ਇੱਥੇ ਤੱਕ ਪਾਣੀ ਆ ਗਿਆ ਸੀ। ਸੋ ਇਹ ਹੈਗਾ ਵਾ ਜੀ 1784 ਦੇ ਵਿੱਚ। ਫੇਰ ਆਇਆ ਸੀ 1845 ਦੇ ਵਿੱਚ। ਫਿਰ ਜਦੋਂ ਆਇਆ 27 ਨਵੰਬਰ ਨੂੰ 1882 ਦੇ ਵਿੱਚ, ਉਹ ਥੱਲੇ ਤੱਕ। ਫਿਰ ਉਹ ਥੱਲੇ ਵੀ ਹੈਗਾ 1862, 76, 1822, ਮਤਲਬ ਇਹ ਸਾਰੇ ਆਹ ਵੇਖੋ ਇੱਥੇ ਲਿਖਿਆ ਹੋਇਆ ਕਿ ਕਿੰਨਾ ਕਿੰਨਾ ਪਾਣੀ ਇੱਥੇ ਚੜ੍ਹ ਗਿਆ ਉਦੋਂ।
ਸੋ ਉਹ ਵੇਖੋ, ਉਹ ਇੱਕ ਉਹ ਜਿਹੜਾ ਆਉਣ ਡਿਆ ਵਾ ਹੈ ਨਾ ਰਾਹ, ਇਹ ਮਤਲਬ ਸਾਰੇ ਆਸੇ ਪਾਸੇ ਕੰਧ ਨਹੀਂ ਗੀ, ਮਤਲਬ ਇਸ ਤਰ੍ਹਾਂ ਇਹਨਾਂ ਨੇ ਬਣਾਇਆ ਹੋਇਆ ਵਾ ਕਿ ਇਹਦੇ ਅੰਦਰ ਐਂਟਰ ਹੋਣ ਵਾਸਤੇ, ਕਿਉਂਕਿ ਹਰ ਥਾਂ ਦੇ ਉੱਪਰ ਫਿਰ ਜਿੱਥੇ ਰਾਹ ਵਾ ਉੱਥੇ ਹਰ ਥਾਂ 'ਤੇ ਇਹਨਾਂ ਨੇ ਆਪਣੇ ਸਿਪਾਹੀ ਖੜ੍ਹਾਏ ਹੁੰਦੇ ਸੀ, ਕੋਈ ਸ਼ਹਿਰ ਦੇ ਵਿੱਚ ਐਵੇਂ ਮੂੰਹ ਚੱਕ ਕੇ ਐਂਟਰੀ ਨਾ ਕਰ ਸਕੇ। ਸੋ ਇਹ ਵੀ ਇੱਕ ਘੈਂਟ ਚੀਜ਼ ਆ। ਸੋ ਇਹ ਹੈਗਾ 1623 ਦਾ, 400 ਸਾਲ ਪੁਰਾਣਾ। ਦੇਖੋ ਯਾਰ ਸੱਚੀ ਇੰਨੀਆਂ ਇੰਨੀਆਂ ਪੁਰਾਣੀਆਂ, ਇਹ ਤਾਂ ਹਜੇ ਕੁਛ ਨਹੀਂ ਗਾ, ਤੁਸੀਂ ਕਈ ਕਈ ਥਾਵਾਂ 'ਤੇ ਦੇਖੋਗੇ ਬਹੁਤ ਜ਼ਿਆਦੀਆਂ ਪੁਰਾਣੀਆਂ, ਕਿਉਂਕਿ ਸਭ ਤੋਂ ਪੁਰਾਣੇ ਜਿਹੜੇ ਘਰ ਇੱਥੇ ਮਿਲਣਗੇ। ਸੋ ਆਹ ਜਿਹੜਾ ਸਾਰਾ ਹੀ ਆਹ ਵੇਖੋ ਪੁਰਾਣੀਆਂ ਬਿਲਡਿੰਗਾਂ ਨਾ, ਇਹ 1500 ਦੀਆਂ ਹੀ ਬਣੀਆਂ ਹੋਈਆਂ ਸਾਰੀਆਂ, 15ਵੀਂ ਈਸਵੀ ਦੀਆਂ। ਸੋ ਉਦੋਂ ਦੀਆਂ ਹੀ ਬਣੀਆਂ ਹੋਈਆਂ ਵਾ ਅਤੇ ਇੱਥੇ ਕੋਈ ਰੈਨੋਵੇਟ ਨਹੀਂ, ਸਿਰਫ ਰੰਗ ਹੀ ਕੀਤਾ ਹੋਇਆ ਇਹਨਾਂ ਨੂੰ। ਆਹ ਵੇਖੋ, ਵਾਹ, ਹੈਲੋ। ਸੋ ਆਹ ਹੈਗਾ ਜੀ ਗਿਟਾਰ ਵਗੈਰਾ ਦਾ ਮਿਊਜ਼ੀਅਮ, ਮਤਲਬ ਮਿਊਜ਼ੀਅਮ ਨਹੀਂ, ਰੇਟ ਦਿਖਾ ਦਈਏ ਤੁਹਾਨੂੰ ਕਿੰਨੇ ਕਿੰਨੇ ਆ। ਆਹ ਛੋਟੀ ਜਿਹੀ ਗਿਟਾਰ ਦਾ 220 ਰੁਪਈਏ ਪ੍ਰਾਈਜ਼ ਆ, 220 ਮਤਲਬ 22,000 ਰੁਪਈਆ, ਇੰਡੀਆ ਦਾ 22,000 ਰੁਪਈਆ। ਸੋ ਇੱਥੇ ਇਹ ਚੀਜ਼ਾਂ ਮਹਿੰਗੀਆਂ ਬਹੁਤ ਆ। ਤੁਰਕੀ ਇੱਕ ਇਕਵਿਪਮੈਂਟ ਵਾ, ਬੜਾ ਵਜਾਉਂਦੇ ਹੁੰਦੇ ਆ, ਉਹ ਸਾਹਮਣੇ ਪਿਆ। ਸੋ ਇਹਦਾ ਪ੍ਰਾਈਜ਼ ਵੀ ਵਾਹਵਾ ਹੀ ਆ, 1790, 1,70,000, 80,000 ਹੀ ਲਾ ਲਓ। ਸੋ ਇਹ ਜਿਹੜਾ ਤੁਸੀਂ ਚਰਚ ਦੇਖ ਰਹੇ ਆ ਨਾ, ਇਹ 13ਵੀਂ ਸਦੀ ਦੇ ਵਿੱਚ ਬਣਾਇਆ ਗਿਆ ਸੀ। ਸੋ 13ਵੀਂ ਸਦੀ ਦੇ ਵਿੱਚ ਜਦੋਂ ਇਹ ਬਣਾਇਆ ਗਿਆ ਸੀ ਨਾ, ਇਹਨੂੰ ਮੁੜ ਕੇ ਇਹਦੇ ਵਿੱਚ ਬਹੁਤ ਕੁਛ ਟੁੱਟ ਗਿਆ ਸੀ, ਕਿਉਂਕਿ ਕਈ ਰਾਜਾਂ ਦੇ ਕੋਲ ਆਇਆ, ਕੋਈ ਮੰਨਦਾ ਸੀ ਕੋਈ ਨਹੀਂ ਮੰਨਦਾ ਸੀ, ਉਹਨਾਂ ਨੇ ਤੋੜਿਆ ਭੰਨਿਆ ਬਹੁਤ ਆ। ਇਹਦਾ ਇਤਿਹਾਸ ਲਿਖਿਆ ਹੋਇਆ। ਉਹ ਕਹਿੰਦੇ ਕਿ ਫਿਰ ਦੁਬਾਰਾ ਤੋਂ 1635 ਦੇ ਵਿੱਚ ਇਹਨੂੰ ਫਿਰ ਮਤਲਬ ਰੈਨੋਵੇਟ ਕੀਤਾ ਗਿਆ ਵਾ। ਸੋ ਇਹੋ ਜਿਹਾ ਪਹਿਲਾਂ ਕੁਛ ਹਾਲ ਸੀ ਇਹ ਗਲੀ ਦਾ। ਸੋ ਇਹ ਹੈਗਾ ਵਾ ਹੁਣ ਜੰਗਲ ਨੂੰ ਵਿੱਚ ਰਾਹ ਜਾਂਦਾ ਵਾ। ਸੋ ਇੱਧਰ ਦੀ ਪਾਣੀ ਆਉਂਦਾ, ਸਾਰਾ ਪਾਣੀ ਹੁੰਦਾ ਹੁੰਦਾ, ਪਾਣੀ ਦਾ ਨਿਕਾਸ ਰੱਖਿਆ ਹੋਇਆ ਇਹਨਾਂ ਨੇ, ਸਿੱਧਾ ਨਾਲ ਹੀ ਨਹਿਰ ਵਾ, ਨਹਿਰ 'ਚ ਜਾ ਵੜਦਾ।
ਸੋ ਮੈਨੂੰ ਲੱਗਦਾ ਨਹੀਂ ਸ਼ਾਇਦ ਅੱਗੇ ਜਾਣ ਵਾਸਤੇ ਰਾਹ ਹੋਊਗਾ, ਕਿਉਂਕਿ ਆਹ ਵੇਖੋ, ਆਹ ਜਿਹੜੀਆਂ ਕੰਧਾਂ ਕੀਤੀਆਂ ਹੋਈਆਂ ਵਾ, ਇਹ ਸਾਰੀਆਂ ਕੰਧਾਂ ਹੁੰਦੀਆਂ ਸੀ, ਮਤਲਬ ਪੈਕ ਹੁੰਦਾ ਸੀ ਇਹ। ਸੋ ਇਹ ਹੈਗਾ 1400 ਦਾ ਆ ਜੋ ਬਣਿਆ ਹੋਇਆ ਵਾ, 625 ਸਾਲ ਪੁਰਾਣਾ। ਸੋ ਦੇਖ ਸਕਦੇ ਹੋ ਤੁਸੀਂ। ਸੋ ਹੁਣ ਆਪਾਂ ਚੱਲਦੇ ਹਾਂ ਕੁਦਰਤ ਵੱਲ ਨੂੰ। ਵਾਹ ਜੀ ਵਾਹ, ਓਏ ਹੋਏ ਹੋਏ, ਇੱਥੇ ਤਾਂ ਵੱਖਰੀ ਫੀਲਿੰਗ ਆਉਂਦੀ ਬਈ। ਸੋ ਆਹ ਸਾਰਾ ਇਹਨਾਂ ਨੇ ਦਿੱਤਾ ਹੋਇਆ ਵਾ ਕਿੱਧਰ ਕਿੱਧਰ ਤੁਸੀਂ ਜਾ ਸਕਦੇ ਹੋ ਇੱਥੋਂ। ਆਪਾਂ ਹੁਣ ਇੱਥੇ ਆ, ਸੋ ਇੱਥੋਂ ਟਰੈਕ ਸ਼ੁਰੂ ਕਰਦੇ ਹਾਂ ਹੁਣ, ਕਿੱਧਰ ਕਿੱਧਰ ਨੂੰ ਜਾਂਦਾ। ਓਏ ਹੋਏ, ਤੁਸੀਂ ਕੁਦਰਤ ਦਾ ਨਜ਼ਾਰਾ ਲਓ ਬਸ, ਹੁਣ ਤਾਂ ਬੋਲਣ ਨੂੰ ਵੀ ਜੀਅ ਨਹੀਂ ਕਰਦਾ। ਵਾਹ ਯਾਰ, ਹੋ ਹੋ। ਸੋ ਇਹ ਜਿਹੜਾ ਟਰੈਕ ਨਾ, ਵੈਸੇ ਤਾਂ ਬਹੁਤ ਲੰਬਾ ਵਾ ਟਰੈਕ, ਕਿਉਂਕਿ ਇਹ ਸਾਰੀਆਂ ਪਹਾੜੀਆਂ ਦੇ ਉੱਪਰ ਦੀ ਹੋ ਕੇ ਜਾਂਦਾ, ਪਰ ਵਿੱਚੋਂ ਵਿੱਚੋਂ ਟੋਟੇ ਵੀ ਹੈਗੇ ਆ ਕਿ ਤੁਸੀਂ ਮੁੜ ਕੇ ਵਾਪਸ ਆਉਣਾ ਵਾ। ਕੋਈ 10 ਕਿਲੋਮੀਟਰ ਦਾ ਵਾ, ਕੋਈ 7 ਕਿਲੋਮੀਟਰ ਦਾ ਵਾ। ਹਾਏ ਓਏ, ਸਾਹ ਚੜ੍ਹਾਤਾ ਓਏ। ਦੇਖ ਲਓ ਆਪਾਂ ਇੰਨਾ ਕੁ ਹਜੇ, ਮਤਲਬ ਵੈਸੇ ਹਜੇ ਸਰੀਰ ਗਰਮ ਹੋ ਰਿਹਾ ਵਾ, ਜਿੱਦਾਂ ਠੰਡੇ ਇੰਜਣ ਥੋੜ੍ਹੇ ਜਿਹਾ ਪਹਿਲਾਂ ਪਹਿਲਾਂ ਜਿਹਾ ਨਾ ਗਰਮ ਹੋਣ ਵਾਸਤੇ ਜ਼ੋਰ ਲੈਂਦੇ ਆ, ਉਹੀ ਹਿਸਾਬ ਆਪਣਾ ਹੋਇਆ ਵਾ ਕਿ ਆਪਣੀ ਇੰਨੀ ਵਰਜਿਸ਼ ਹੈ ਨਹੀਂ ਗੀ, ਸੋ ਇਸ ਕਰਕੇ ਸਾਹ ਚੜ੍ਹ ਜਾਂਦਾ। ਪਰ ਇਹ ਲੋਕ ਧੰਨ ਆ ਯਾਰ, ਨਿਆਣੇ ਲੈ ਕੇ ਵੀ ਆਪਣੇ ਸ਼ੂਕਦੇ ਹੀ ਜਾਂਦੇ ਹੁੰਦੇ ਵਿੱਚ ਦੀ। ਸੋ ਲਓ ਬਈ, ਹੁਣ ਆਪਾਂ ਉਹ ਕਿਲ੍ਹੇ 'ਤੇ ਪਹੁੰਚ ਚੁੱਕੇ ਹਾਂ ਜਿਹੜਾ 950 ਸਾਲ ਪੁਰਾਣਾ ਇਹ ਕਿਲ੍ਹਾ, 1150 ਤੋਂ ਲੈ ਕੇ 1200 ਦੇ ਵਿੱਚ ਵਿੱਚ ਇਹ ਬਣਿਆ ਕਿਲ੍ਹਾ। 50 ਸਾਲ ਲੱਗ ਗਏ ਇਹ ਕਿਲ੍ਹੇ ਬਣਨ ਨੂੰ। ਸੋ ਤੁਸੀਂ ਕਿਲ੍ਹੇ ਵੱਲ ਦੇਖ ਕੇ ਹੀ ਦੱਸ ਸਕਦੇ ਹੋਣੇ ਆ ਕਿ ਇਹਨੂੰ ਇੰਨੇ ਸਾਲ ਕਿਉਂ ਲੱਗੇ, ਕਿਉਂਕਿ ਇੰਨਾ ਮਜ਼ਬੂਤ ਉਹਨਾਂ ਨੇ ਬਣਾਇਆ ਇਹਨੂੰ। ਪਹਿਲਾਂ ਤਾਂ ਇਹ ਕਿਲ੍ਹਾਬੰਦੀ ਹੁੰਦੀ ਸੀ ਸਾਰਾ ਪਿੰਡ ਆ, ਹੁਣ ਹੀ ਚਲੋ ਆਉਣ ਜਾਣ ਵਾਸਤੇ ਰਾਹ ਬਣਿਆ ਵਾ। ਸੋ ਉਹ ਸ਼ਿਪ ਥੱਲੇ ਖੜ੍ਹੇ ਆ। ਸੋ ਇਹ ਇਹਨਾਂ ਵਾਸਤੇ ਬਣਾਇਆ ਗਿਆ ਸੀ ਅਤੇ ਇਹਨੂੰ 13ਵੀਂ ਸਦੀ ਦੇ ਵਿੱਚ ਹੈ ਨਾ ਤਕੜਾ ਮਜ਼ਬੂਤ ਬਣਾਇਆ ਗਿਆ ਸੀ। ਪਹਿਲਾਂ ਜਦੋਂ 1150 ਦੇ ਵਿੱਚ ਬਣਾਇਆ ਸੀ, ਐਡਾ ਮਤਲਬ ਖਾਸ ਨਹੀਂ ਸੀ ਕਹਿੰਦੇ, ਪਰ 13ਵੀਂ ਸਦੀ ਦੇ ਵਿੱਚ ਚੰਗਾ ਇਹਨੂੰ ਮਜ਼ਬੂਤ ਰੱਖਿਆ, ਐਂ ਤਕੜਾ ਬਣਾਇਆ ਮੁੜ ਕੇ ਇਹਨਾਂ ਨੂੰ। ਫਿਰ ਇੱਥੇ 30 ਸਾਲ ਜੰਗ ਚੱਲੀ ਆਹ ਏਰੀਏ ਦੇ ਵਿੱਚ ਨਾ, ਜਰਮਨ ਦੇ ਵਿੱਚ, ਬਵੇਰੀਆ ਦੇ ਵਿੱਚ ਹੀ 30 ਸਾਲ ਜੰਗ ਚੱਲੀ ਆ। ਇੱਥੇ ਹੋਰ ਵੀ ਪਰੇ ਕਿਲ੍ਹੇ ਹੈਗੇ ਆ ਕਿ 13 ਸਾਲਾਂ ਦੇ ਵਿੱਚ ਇੱਥੇ ਬਹੁਤ ਨੁਕਸਾਨ ਹੋਇਆ ਸੀ। 30 ਸਾਲ ਜੰਗ ਚੱਲੀ ਸੀ, ਉਹ ਵੀ 16ਵੀਂ ਸਦੀ ਦੇ ਵਿੱਚ, 1618, ਹਾਂਜੀ 18 ਦੇ ਕਰੀਬ ਸੀ, ਅਤੇ ਉਦੋਂ 18 ਤੋਂ 48 ਦੇ ਵਿੱਚ ਵਿੱਚ ਚੰਗੀ ਜੰਗ ਚੱਲੀ ਇੱਥੇ।
ਸੋ ਇੱਧਰਲੇ ਪਾਸੇ ਜਿਹੜਾ ਹੁਣ ਨਵਾਂ ਬਣਾ ਤਾ ਕਿਲ੍ਹਾ, ਉਹ ਪੁਰਾਣਾ ਜਿਹੜਾ ਪਿਛਲੇ ਪਾਸੇ ਉਹਦਾ ਉੱਦਾਂ ਹੀ ਪਿਆ ਵਾ। ਆਹ ਵੇਖੋ, ਇਹਨੂੰ ਰੈਨੋਵੇਟ ਕੀਤਾ। ਇਹ ਬਣਾਇਆ ਗਿਆ ਸੀ ਉਸ ਸਮੇਂ ਦੇ ਰਾਜੇ ਵੱਲੋਂ, ਆਰਸ਼ ਬਿਸ਼ੋਪਸ ਇੱਦਾਂ ਕੁਛ ਕਰਕੇ ਉਹਦਾ ਨਾਮ ਆ। ਉਹ ਤਾਂ ਬਣਾਇਆ ਗਿਆ ਸੀ ਕਿਉਂਕਿ ਉਹ ਥੱਲੇ ਹੈਗੀ ਆ ਨਹਿਰ, ਨਹਿਰ ਦੇ ਉੱਪਰ ਨਿਗਰਾਨੀ ਰੱਖਣ ਦਾ ਕਰਕੇ। ਕਿਉਂਕਿ ਇਹ ਜਿਹੜਾ ਪਿੰਡ ਵਾ ਨਾ, ਜਿੱਦਾਂ ਆਪਾਂ ਰੋਡਾਂ ਦੇ ਉੱਪਰ ਟੂਲ ਦਿੰਦੇ ਹਾਂ, ਸ਼ਿਪ ਵੀ ਟੂਲ ਦਿੰਦੇ ਆ, ਸੋ ਇੱਥੇ ਵੀ ਟੂਲ ਟੈਕਸ ਵਾ, ਹਜੇ ਤੱਕ ਵੀ ਆ। ਜਿਹੜਾ ਸ਼ਿਪਾਂ ਨੂੰ ਟੂਲ ਲੱਗਦਾ ਵਾ ਉਹ ਇੱਥੋਂ ਹੀ ਲੱਗਦਾ ਵਾ। ਸੋ ਇਹ ਉਸ ਜਰਨੈਲ ਨੇ, ਮਤਲਬ ਕਹਿ ਸਕਦੇ ਹਾਂ, ਉਹਨੇ ਬਣਵਾਇਆ ਸੀ ਕਿ ਨਿਗਰਾਨੀ ਰੱਖਣ ਵਾਸਤੇ ਕਿ ਜਦੋਂ ਵੀ ਕੋਈ ਰਾਹ ਆਉਂਦਾ ਵਾ ਨਾ ਸ਼ਿਪ, ਉਹ ਸਾਹਮਣੇ ਤੁਸੀਂ ਦੇਖ ਸਕਦੇ ਆ, ਉਹ ਹੈਗੀ ਆ ਨਹਿਰ। ਅਤੇ ਇੱਥੋਂ ਪੂਰਾ ਪਿੰਡ ਦਿਖਦਾ ਵਾ ਇਸ ਕਿਲ੍ਹੇ ਤੋਂ। ਉਹ ਪੁਲ ਜਿਹੜਾ ਆਪਾਂ ਪਾਰ ਕਰਕੇ ਆਏ ਹਾਂ, ਸੋ ਉਹ ਪੁਲ ਇੱਕ ਉੱਧਰ ਵਾ, ਉਹ ਪੁਲ ਲੱਗਦਾ ਪਿਆ ਵਾ। ਫਿਰ ਸੋ ਆ ਇੱਕ ਜੰਤਰ ਲੱਗਾ ਹੋਇਆ ਵਾ, ਇਹ ਹੈਗੀ ਹੈ ਦੂਰਬੀਨ। ਸੋ ਇਹਦੇ ਰਾਹੀਂ ਰੱਖਿਆ ਜਾਂਦਾ ਸੀ ਧਿਆਨ ਕਿ ਕੀ ਕੁਛ ਹੋ ਰਿਹਾ ਵਾ। ਸੋ ਹੁਣ ਇਹਦੇ ਵਿੱਚ ਇਹਨਾਂ ਨੇ ਰੱਖਿਆ ਹੋਇਆ ਕਿ ਪੈਸੇ ਪਾਓ ਅਤੇ ਜੋ ਮਰਜ਼ੀ ਦੇਖੋ, ਮਤਲਬ ਪੂਰੇ ਸ਼ਹਿਰ ਦਾ ਨਜ਼ਾਰਾ ਦੇਖ ਸਕਦੇ ਹਾਂ, ਪਰ ਆਪਾਂ ਨੂੰ ਇੱਦਾਂ ਹੀ ਵਧੀਆ ਦਿਖਣ ਡਿਆ, ਆਪਾਂ ਕਾਹਤੋਂ ਪੈਸੇ ਪਾਉਣੇ ਆ। ਸੋ ਚੈੱਕ ਕਰੋ ਵਿਊ, ਇੱਦਾਂ ਦਾ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਅਤੇ ਅੱਜ ਰੀਅਲ 'ਚ ਕਿਆ ਹੀ ਬਾਤਾਂ ਨੇ ਯਾਰ। ਬੱਚਿਆਂ ਦਾ ਵੀ ਮਤਲਬ ਬੱਚਿਆਂ ਨੂੰ ਆਰਟ ਸਿਖਾਇਆ ਜਾਂਦਾ ਇੱਥੇ। ਸੋ ਆਵੇ ਉਹਨਾਂ ਨੂੰ ਛੁੱਟੀ ਹੋਈ ਆ ਅਤੇ ਨਿਆਣੇ ਹੁਣ ਘਰੇ ਜਾ ਰਹੇ ਆ। ਹੈਲੋ। ਸੋ ਆਹ ਵੇਖ ਲਓ, ਇਹਨਾਂ ਨੇ ਪੁਰਾਣੇ ਕਿਲ੍ਹੇ ਦੇ ਵਿੱਚ ਹੀ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਸ਼ੁਰੂ ਕੀਤਾ। ਉਹ ਵਿੱਚ ਕੈਫੇ ਬਣਿਆ ਹੋਇਆ, ਤੁਸੀਂ ਬਹਿ ਕੇ ਕੌਫੀ ਵਗੈਰਾ ਵੀ ਪੀ ਸਕਦੇ ਆ। ਮਤਲਬ ਕਿ ਅਲੱਗ ਹੀ ਲੈਵਲ ਦੀ ਗੱਲਬਾਤ ਆ। ਸੋ ਸਾਡੇ 'ਚ ਪੁਰਾਣੀ ਹੋਵੇ ਤਾਂ ਪਹਿਲੀ ਤਾਂ ਗੱਲ ਆ, ਕੋਈ ਨਿਆਣਾ ਛੱਡੋ, ਕੋਈ ਵੱਡਾ ਨਹੀਂ ਵੜਦਾ। ਸੋ ਉਹਨਾਂ ਨੂੰ ਇਹ ਹੁੰਦਾ ਕਿ ਕੋਹ ਬੱਚੇ ਦੇ ਲੜ ਲੁੜ ਹੀ ਨਾ ਜਾਵੇ। ਪਰ ਦੇਖੋ ਯਾਰ, ਸੋ ਇਹ ਹੈਗੀ ਆ, ਇੱਥੇ ਤੁਸੀਂ ਕੌਫੀ ਵਗੈਰਾ ਕੁਛ ਵੀ ਔਡਰ ਕਰ ਸਕਦੇ ਆ। ਸੋ ਲਓ ਵੀ ਹੁਣ ਆਪਾਂ ਚੜਾਂਗੇ ਉੱਪਰ ਉਹ ਟਾਵਰ ਦੇ ਵਿੱਚ। ਸੋ ਇੱਥੇ ਉਹਨਾਂ ਨੇ ਲਿਖਿਆ ਹੋਇਆ ਕਿ ਆਪਣੇ ਜੋਖਮ ਦੇ ਉੱਪਰ ਚੜ੍ਹੋ ਅਤੇ 3:45 ਤੱਕ ਬਾਹਰ ਹੋਣੇ ਚਾਹੀਦੇ ਆ, ਨਹੀਂ ਤਾਂ ਧੂਹ ਧੂਹ ਕੱਢਾਂਗੇ। ਸੋ 3:45 ਦੇ ਵਿੱਚ ਉਹਨਾਂ ਨੇ ਮਤਲਬ ਤੱਕ ਟਾਈਮ ਰੱਖਿਆ ਹੋਇਆ ਇੱਥੇ, ਅਤੇ ਐਂਟਰੀ ਫਰੀ ਆ, ਕੋਈ ਇੱਥੇ ਪੈਸਾ ਪੂਸਾ ਨਹੀਂ ਹੈਗਾ ਐਂਟਰੀ ਦਾ। ਸੋ ਜੇ ਤੁਸੀਂ ਇਸ ਕਿਲ੍ਹੇ 'ਤੇ ਆਉਣਾ ਚਾਹੁੰਦੇ ਆ, ਇਹ ਕਿਲ੍ਹਾ ਹੈਗਾ ਮਿਲਟਨਬਰਗ ਦੇ ਵਿੱਚ। ਮਿਲਟਨਬਰਗ ਪਿੰਡ ਪੈਂਦਾ ਇੱਕ। ਤੁਸੀਂ ਫਰੈਂਕਫੋਰਟ ਤੋਂ ਆਉਂਦੇ ਆ, ਫਰੈਂਕਫੋਰਟ ਤੋਂ ਤੁਹਾਨੂੰ ਦੋ ਟ੍ਰੇਨਾਂ ਬਦਲਣੀਆਂ ਪੈਣੀਆਂ। ਫਰੈਂਕਫੋਰਟ ਤੋਂ ਤੁਹਾਨੂੰ ਆਉਣਾ ਪੈਣਾ ਵਾ ਅਸ਼ਾਫਨਬਰਗ, ਅਸ਼ਾਫਨਬਰਗ ਤੋਂ ਸਿੱਧੀ ਟ੍ਰੇਨ ਮਿਲਟਨਬਰਗ ਆਉਂਦੀ ਆ। ਸੋ ਵੈਸੇ ਇੱਥੇ ਕੋਈ ਵੀ ਤੁਸੀਂ ਪਿੰਡ ਆਉਣਾ, ਜਦੋਂ ਤੁਸੀਂ ਫਰੈਂਕਫੋਰਟ ਆਏ ਮੇਨ, ਉੱਥੋਂ ਤੁਸੀਂ ਐਨੀਵੇਅਰ ਤੁਹਾਨੂੰ ਈਜ਼ੀ ਆ। ਅਤੇ DB app ਵਾ, ਉਹਦੇ ਉੱਪਰ ਤੁਸੀਂ ਸਰਚ ਕਰ ਸਕਦੇ ਹੋ, DB ਡੋਚੇ ਬਾਨ ਕਰਕੇ ਐਪ ਆ, ਅਤੇ ਉਹਦੇ ਵਿੱਚ ਤੁਸੀਂ ਸਰਚ ਕਰਕੇ ਕਿਸੇ ਵੀ ਥਾਂ ਦਾ ਜਾ ਸਕਦੇ ਈਜ਼ੀਲੀ। ਸੋ ਆਹ ਜਿਹੜਾ ਟਾਵਰ ਹੈਗਾ ਵਾ ਨਾ, ਇਹ ਇਹਨਾਂ ਦਾ ਪੁਰਾਣਾ ਕਹਿ ਸਕਦੇ ਹਾਂ ਆਪਾਂ ਇਨਫੋਰਮੇਸ਼ਨ ਆਫਿਸ ਆ। ਸੋ ਇਹਦੇ ਤੋਂ ਹੀ ਸਾਰੇ ਕੰਮ ਚੱਲਦੇ ਹੁੰਦੇ ਸੀ ਉਦੋਂ, ਕਿਉਂਕਿ ਇਹਦੇ ਉੱਪਰ ਹੀ ਚੜ੍ਹ ਕੇ ਉਹ ਦੇਖਦੇ ਹੁੰਦੇ ਸੀ ਅਤੇ ਉਹ ਸਾਰੇ ਕਿਲ੍ਹੇ ਦੀ ਅਤੇ ਪੂਰੇ ਪਿੰਡ ਦੀ, ਇਹ ਮਿਲਟਨਬਰਗ ਦੀ ਨਿਗਰਾਨੀ ਰੱਖਦੇ ਹੁੰਦੇ ਸੀ। ਅਤੇ ਜਦੋਂ ਕੋਈ ਮਤਲਬ ਸ਼ਿਪ ਆਉਣਾ, ਜਹਾਜ਼ ਆਉਣਾ, ਵਪਾਰੀ ਆਉਣੇ, ਤਾਂ ਉਦੋਂ ਵੀ ਇੱਥੋਂ ਹੀ ਸਾਰਾ ਕੁਛ ਮਤਲਬ ਦੇਖਦੇ ਚਾਖਦੇ ਸੀ। ਅਤੇ ਇਹ ਬ੍ਰਿਜ ਹੈਗਾ ਵਾ ਅਤੇ ਇੰਨਾ ਡੂੰਘਾ ਨਹੀਂ ਹੈਗਾ ਵੈਸੇ ਥੱਲੇ। ਸੋ ਬਾਕੀ ਜਦੋਂ ਕੋਈ ਦੁਸ਼ਮਣ ਵੀ ਚੜ੍ਹ ਕੇ ਆਉਂਦਾ ਸੀ ਤਾਂ ਰੋੜੇ, ਪੱਥਰ ਅਤੇ ਬਾਣ, ਮਤਲਬ ਕਿ ਤੀਰ ਕਮਾਨ, ਕਿਉਂਕਿ ਉਸ ਟਾਈਮ ਕਿਹੜਾ ਇੱਥੇ AK-47 ਹੁੰਦੀਆਂ ਸੀ। ਸੋ ਉਸ ਟਾਈਮ ਉਹ ਆਪਾਂ ਐਂਟਰ ਕਰਨ ਲੱਗੇ ਹਾਂ। ਸੋ ਆਹ ਪਿੰਜਰਾ ਜਿਹਾ ਪਤਾ ਨਹੀਂ ਕਾਹਤੋਂ ਰੱਖਿਆ, ਸ਼ੀਸ਼ਾ ਲੱਗਿਆ ਹੋਇਆ। ਸ਼ੀਸ਼ਾ ਗੰਦਾ ਬਹੁਤ ਆ, ਦੇਖ ਨਹੀਂ ਰਿਹਾ ਕੁਛ, ਪਰ ਮੈਨੂੰ ਲੱਗਦਾ ਇਹ ਸ਼ਾਇਦ ਸਮਾਨ ਤਾਂ ਚੱਕਣ ਵਾਸਤੇ, ਮਤਲਬ ਅਸਲਾ ਬਰੂਦ ਜੋ ਵੀ ਕੁਛ ਹੋਏ ਉਹ ਤਾਂ ਚੱਕਦੇ ਹੋਣੇ, ਕਿਉਂਕਿ ਬਾਹਰੋਂ ਤਾਂ ਲੈ ਕੇ ਨਹੀਂ ਆ ਸਕਦੇ, ਬਾਹਰੋਂ ਅਗਲੇ ਵੀ ਖੜ੍ਹੇ ਹੋਣੇ ਆ ਨਾ ਡਾਂਗਾਂ ਲੈ ਕੇ। ਚਲੋ ਉੱਪਰ ਚੜ੍ਹ ਕੇ ਦੇਖਦੇ ਹਾਂ ਬਾਕੀ ਹੋਰ ਹੋਰ ਕੀ ਕੀ ਆ। ਆਹ ਵੇਖੋ ਯਾਰ, ਕਿੰਨੀ ਕਿੰਨੀ ਚੌੜੀਆਂ ਇੱਟਾਂ ਦੇਖੋ, ਕਿੱਡੀ ਕਿੱਡੀ ਚੌੜੀਆਂ, ਇੱਕ ਗਿੱਠ ਡੇਢ ਗਿੱਠ ਦੀਆਂ ਮਤਲਬ ਇੱਟਾਂ ਵਾ, ਅਤੇ ਐਡੀ ਐਡੀਆਂ ਚੌੜੀਆਂ ਇੱਟਾਂ ਨਾਲ ਇਹਨਾਂ ਨੇ ਬਣਾਇਆ ਹੋਇਆ ਵਾ ਇਹ ਘਰ। ਤਾਂ ਕਰਕੇ ਇੰਨਾ ਮਤਲਬ ਇਹ ਟਾਵਰ ਇੰਨਾ ਜ਼ਿਆਦਾ ਉਹ ਵਾ ਸਖਤ ਆ। ਮਤਲਬ ਪੁਰਾਤਨ ਕੋਈ ਇੱਟਾਂ ਨਹੀਂ ਚੱਲਦੀਆਂ ਹੁੰਦੀਆਂ ਸੀ, ਪੁਰਾਤਨ ਇਹੀ ਚੱਲਦੇ ਹੁੰਦੇ ਸੀ ਪੱਥਰ, ਪਰ ਹੁਣ ਸਾਡੇ ਇੱਟਾਂ ਨਾਲ ਫਿਰ ਬੁਰੇ ਹਾਲ ਹੋ ਗਏ, ਦੇਖ ਲਓ। ਸੋ ਇੱਥੇ ਵੀ ਕਿਸੇ ਸਮੇਂ ਕਈ ਸੂਰਮੇ ਲੰਘੇ ਹੋਣੇ ਇਸ ਜਗ੍ਹਾ ਤੋਂ, ਜਿਸ ਜਗ੍ਹਾ ਤੋਂ ਆਪਾਂ ਲੰਘ ਰਹੇ ਹਾਂ, ਕਿਉਂਕਿ ਇਹ ਜਰਮਨ ਆਪਾਂ ਕਹਿੰਦੇ ਹਾਂ ਨਾ, ਜਰਮਨ ਉਹ ਲੋਕ ਵਾ ਇਹ ਜਿਹਨੇ ਰੋਮਨਸ ਨੂੰ ਮੋੜ ਦਿੱਤਾ ਸੀ। ਰੋਮਨਸ ਜ਼ਰੂਰ ਆਏ ਸੀ ਇੱਥੋਂ, ਸਿਰਫ ਇੱਥੇ ਤੱਕ ਆਏ ਸੀ। ਅੱਗੇ ਹੈਗਾ ਪਿੰਡ ਇੱਕ ਵਰਥਹਾਈਮ, ਉਹ ਨਹਿਰ ਤੋਂ ਪਾਰ ਪਾਰ ਰਿਹਾ ਸੀ, ਉਰੇ ਨਹੀਂ ਆ ਸਕੇ ਕਿਉਂਕਿ ਇਹ ਵੀ ਯੋਧੇ ਸੀ ਅਤੇ ਇਹਨਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਅਤੇ ਫਿਰ ਇਹਨਾਂ ਲੋਕਾਂ ਨੇ ਜਦੋਂ ਉਲਟਾ ਉਹਨਾਂ ਦੇ ਉੱਪਰ ਹਮਲੇ ਸ਼ੁਰੂ ਕਰਤੇ, ਫਿਰ ਉਹ ਕਹਿੰਦੇ ਨਹੀਂ ਭਾਈ ਔਖਾ, ਹੁਣ ਤਾਂ ਭੱਜਣਾ ਹੀ ਪੈਣਾ, ਫਿਰ ਉਹ ਵਾਪਸ ਚਲੇ ਗਏ ਉੱਥੋਂ। ਚਲੋ ਵੀ ਆਪਾਂ ਆ ਗਏ ਹੁਣ ਹਾਂ ਟਾਵਰ ਦੇ ਟੋਪ ਦੇ ਉੱਪਰ। ਸੋ ਇੱਥੋਂ ਉਹ ਨਿਗਰਾਨੀ ਰੱਖਦੇ ਹੋਣੇ ਆ।
ਘੈਂਟ ਗੱਲਬਾਤ ਆ ਯਾਰ। ਹਾਂ ਵੀ ਇੱਧਰੋਂ ਇੱਧਰਲੇ ਪਾਸਿਓਂ ਸਾਰੇ ਪਿੰਡ ਦੀ। ਸੋ ਇਹ ਟਾਵਰ ਦੇ ਉੱਪਰੋਂ ਸਾਰਾ ਪਿੰਡ ਦਿਖਦਾ, ਮਤਲਬ ਇਹੀ ਇਹਦੀ ਖਾਸੀਅਤ ਆ ਕਿ ਇਹੀ ਟਾਵਰ ਦੇ ਉੱਪਰ ਕਹਿੰਦੇ ਬੂਹਾ ਬੰਦ ਕਰਕੇ ਜਾਓ ਭਾਈ। ਸੋ ਚੱਲੀਏ ਆਪਾਂ ਥੱਲੇ ਨੂੰ ਹੁਣ ਅਤੇ ਹੋਰ ਆਪਾਂ ਐਕਸਪਲੋਰ ਕਰਦੇ ਹਾਂ। ਤੇ ਉਸ ਸਮੇਂ ਕਈਆਂ ਦੀ ਵਿਚਾਰੇ ਦੀ ਇੱਥੇ ਡਿਊਟੀ ਲੱਗਦੀ ਹੋਣੀ ਕਿ ਭਾਈ ਸਾਰੀ ਦਿਹਾੜੀ ਇੱਥੇ ਬਹਿ ਕੇ ਤੁਸੀਂ ਬਾਹਰ ਨਿਗਾਹ ਰੱਖਣੀ ਆ। ਅਤੇ ਆਹ ਹੈਗਾ ਵਾ ਉੱਪਰ ਨੂੰ ਹਵਾ ਵਾਸਤੇ। ਆਹ ਵੇਖੋ, ਉਹਨਾਂ ਨੇ ਵੈਂਟੀਲੇਟਰ ਸਿਸਟਮ ਇੱਥੇ ਰੱਖਿਆ। ਮਤਲਬ ਆਪਾਂ ਕਹਿੰਦੇ ਤਾਂ ਹੈਗੇ ਆ ਕਿ ਪੁਰਾਣੇ ਪੁਰਾਣੇ ਨਹੀਂ ਸੀ, ਉਹ ਸਾਡੇ ਨਾਲੋਂ ਕਈ ਸਾਲ ਅੱਗੇ ਸੀ, ਕਿਉਂਕਿ ਉਹਨਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਅੱਜ ਤੱਕ ਟਿਕੀਆਂ ਹੋਈਆਂ ਵਾ ਅਤੇ ਸਾਡੀਆਂ ਹੁਣ ਦੀਆਂ ਬਣਾਈਆਂ ਚੀਜ਼ਾਂ ਹਜੇ ਮੇਰੇ ਹਿਸਾਬ ਨਾਲ ਉਹ ਟਾਈਮ ਹੀ ਨਹੀਂ ਕੱਢਦੀਆਂ। ਸੋ ਇਸ ਕਰਕੇ ਇਹ ਲੋਕ ਸਾਡੇ ਨਾਲੋਂ ਕਈ ਸੌ ਸਾਲ ਅੱਗੇ ਸੀ, ਕਿਉਂਕਿ ਆਹ ਆਪਾਂ ਕਹਿ ਸਕਦੇ ਹਾਂ 11ਵੀਂ ਸਦੀ, 900 ਸਾਲ ਪੁਰਾਣਾ, ਅਤੇ ਇਹਨੂੰ ਕਹਿ ਸਕਦੇ ਹਾਂ ਹਜੇ ਮੇਰੇ ਹਿਸਾਬ ਨਾਲ ਕਈ 900 ਸਾਲ ਹੋਰ ਚੱਲ ਜਾਣਾ ਇਹਨੇ। ਆਹ ਵੇਖ ਸਕਦੇ ਹਜੇ ਇਹਦੀ ਹਾਲਤ ਐਨ, ਮਤਲਬ ਜਿੱਦਾਂ ਕਿਹਾ ਜਾਵੇ ਨਾ ਕਿ ਪੱਥਰਾਂ ਦਾ ਕਿਲ੍ਹਾ ਕੁਛ ਟਾਈਮ ਪਹਿਲਾਂ ਹੀ ਬਣਾਇਆ ਹੋਵੇ, ਇੱਦਾਂ ਦਾ ਵਾ। ਸੋ ਇਹਨੇ ਕਈ ਸੌ ਸਾਲ ਹਜੇ ਹੋਰ ਕੱਢ ਜਾਣੇ, ਸ਼ਾਇਦ ਹਜ਼ਾਰਾਂ ਹੀ ਸਾਲ ਕੱਢ ਜਾਵੇ ਜੇ ਆਪਾਂ ਲੋਕ ਇਹਨੂੰ ਖਰਾਬ ਨਾ ਕਰੀਏ ਤਾਂ। ਸੋ ਆਹ ਵੇਖੋ ਇਹਦਾ ਸਟਰਕਚਰ ਸਿਸਟਮ ਕਿੰਨਾ ਘੈਂਟ ਸੀ। ਸੋ ਇਸ ਕਰਕੇ ਆਹ ਹੁਣ ਆਪਾਂ ਪੜ੍ਹਾਈਆਂ ਕਰਕੇ ਸੋਚਦੇ ਹਾਂ ਅਸੀਂ ਖਰੇ ਵੱਧ ਸਿਆਣੇ ਹੋ ਗਏ ਹਾਂ, ਪਰ ਇਹ ਲੋਕ ਆਪਣੇ ਨਾਲੋਂ ਬਹੁਤ ਕਿਤੇ ਜ਼ਿਆਦਾ ਸਿਆਣੇ ਸੀ। ਸੋ ਇੱਕ ਆਹ ਮਸ਼ੀਨ ਲੱਗੀ ਹੋਈ ਆ ਕਿ ਤੁਸੀਂ ਇਹ 'ਚ ਸਿੱਕਾ ਪਾਉਂਗੇ, ਇੱਥੇ ਸਿੱਕਾ ਪਾ ਕੇ ਅੰਦਰ, ਅਤੇ ਇਹਦੇ 'ਤੇ ਆਹ ਛਾਪ, ਤੁਸੀਂ ਆਹ ਛਾਪ ਲਾਉਣੀ ਚਾਹੁੰਦੇ ਹੋ, ਤੁਹਾਨੂੰ ਦੋਨੇ ਛਾਪਾਂ ਮਿਲ ਜਾਣੀਆਂ ਉਹਦੇ ਉੱਪਰ। ਮਤਲਬ ਦੇਖ ਲਓ ਟੈਕਨੋਲੋਜੀ ਆ, ਮਤਲਬ ਹੈ ਬੜੇ ਦਿਮਾਗੀ ਆ ਜਰਮਨ ਵਾਲੇ। ਹੁਣ ਆਪਾਂ ਜੰਗਲ ਦੇ ਵਿੱਚ ਦੀ ਪਾਰ ਹੁੰਦੇ ਹੁੰਦੇ ਦੇਖਦੇ ਹਾਂ ਕਿੱਥੇ ਪਹੁੰਚਦੇ ਆ। ਇਹ ਰਾਹ ਜਾਂਦਾ ਵਾ। ਸੋ ਹੁਣ ਆਪਾਂ ਚੱਲ ਪਏ ਹਾਂ ਅਤੇ ਭੁੱਖ ਵੀ ਲੱਗ ਗਈ ਹੈ ਥੋੜ੍ਹੀ ਜਿਹੀ। ਸੋ ਲੱਭਦੇ ਹਾਂ ਕਿਤੇ ਬੈਠਣ ਦਾ ਰਸਤਾ, ਬੈਠਣ ਦਾ ਥਾਂ, ਅਤੇ ਫਿਰ ਰੋਟੀ ਪਾਣੀ ਖਾਂਦੇ ਹਾਂ, ਫਿਰ ਵੱਧਦੇ ਹਾਂ ਅੱਗੇ ਵੱਲ ਨੂੰ। ਭਿੱਜਣ ਦਾ ਪੂਰਾ ਪੂਰਾ ਪ੍ਰੋਗਰਾਮ ਬਣ ਗਿਆ ਮੈਨੂੰ ਲੱਗਦਾ, ਹੁਣ ਭਿੱਜਣਾ ਆਪਾਂ, ਕਿਉਂਕਿ ਮੈਂ ਆਹ ਹੈਗਾ ਅਖਰੋਟਾਂ ਦਾ ਬੂਟਾ ਆਹ ਉਹਨਾਂ ਰੱਖਿਆ ਹੋਇਆ ਵੇਖੋ ਲਾ ਕੇ, ਕਿ ਉਹਨਾਂ ਨੇ ਇਕੱਲੇ ਇਕੱਲੇ ਬੂਟੇ ਦੀ ਜਾਣਕਾਰੀ ਵੀ ਦਿੱਤੀ ਹੋਈ ਹੈ, ਜਿਹੜੇ ਜਿਹੜੇ ਮਤਲਬ ਅਲੱਗ ਪ੍ਰਜਾਤੀ ਦੇ ਬੂਟੇ ਆ। ਬਾਕੀ ਜਿਹੜੇ ਤਾਂ ਲੋਕਾਂ ਨੂੰ ਪਤਾ ਉਹ ਪਤਾ ਹੀ ਹੈ, ਜਿਹੜੇ ਜਿਹੜੇ ਅਲੱਗ ਪ੍ਰਜਾਤੀ ਦੇ ਆ ਉਹਨਾਂ ਦੀ ਫਿਰ ਇਹਨਾਂ ਨੇ ਪੂਰੀ ਉਹ ਦਿੱਤੀ ਹੋਈ ਹੈ ਜਾਣਕਾਰੀ।
ਸੋ ਲਓ ਵੀ ਆਹ ਜਿਹੜਾ ਪੱਤਾ ਹੈ ਨਾ ਮੈਪਲ, ਨਾਰਵੇ ਮੈਪਲ, ਸੋ ਇਹ ਵਾਲਾ ਪੱਤਾ ਜਿਹੜਾ ਵਾ ਆਹ ਰੁੱਖ ਵਾ, ਆਹ ਤੁਸੀਂ ਪਤਲਾ ਜਿਹਾ ਦੇਖਣ ਦੇ ਹੋਣੇ ਆ, ਮਤਲਬ ਰੁੱਖ ਕਾਫੀ ਨੇ ਇਹਦੇ ਵਿੱਚ, ਆਹ ਏਰੀਏ ਦੇ ਵਿੱਚ। ਸੋ ਇਹ ਰੁੱਖ ਦਾ ਕਿਉਂ ਲਾਇਆ ਹੋਇਆ ਇਹਨਾਂ ਨੇ, ਇਹਦੇ ਉੱਤੋਂ ਤਾਂ ਮੈਪਲ ਸੀਰਪ ਵੀ ਬਣਦਾ ਵਾ, ਸੀਰਪ। ਅਤੇ ਇੱਕ ਇਹ ਜਿਹੜੀ ਲੱਕੜ ਵਾ ਨਾ, ਆਪਾਂ ਦੇਖਦੇ ਹਾਂ ਇੱਥੇ ਪੁਰਾਣੇ ਘਰ ਕਿੰਨੇ ਪੁਰਾਣੇ ਘਰ ਵਾ ਮਤਲਬ ਹੈ ਨਾ, ਉਹ ਜਿਹੜੀ ਲੱਕੜ ਵਾ ਨਾ, ਜਿਹੜੀ ਹਾਰਡ ਸਭ ਤੋਂ ਲੱਕੜ ਵਧੀਆ ਘਰਾਂ ਦੇ ਵਿੱਚ ਵਰਤਣ ਵਾਸਤੇ, ਉਹ ਜ਼ਿਆਦਾਤਰ ਇਹਨਾਂ ਦੀ ਵਰਤੀ ਜਾਂਦੀ ਆ, ਆਹ ਰੁੱਖਾਂ ਦੀ। ਸੋ ਤੁਸੀਂ ਤਾਂ ਦੇਖ ਸਕਦੇ ਆ ਇਹਦੀ ਲੰਬਾਈ ਹੁੰਦੀ ਆ 82 ਫੁੱਟ ਤੱਕ। ਇਸ ਰੁੱਖ ਦੀ ਲੰਬਾਈ 82 ਫੁੱਟ ਤੱਕ ਤਾਂ ਚੱਲ ਜਾਂਦੀ ਆ, ਮਤਲਬ ਕਿ 25 ਮੀਟਰ। ਅਤੇ ਇਸ ਕਰਕੇ ਇਹ ਰੁੱਖ ਇੱਥੇ ਇਹਨੂੰ ਕੱਟਣਾ ਉਹ ਕੀਤਾ ਹੋਇਆ, ਵਰਜਿਤ ਕੀਤਾ ਹੋਇਆ, ਤੁਸੀਂ ਕੱਟ ਨਹੀਂ ਸਕਦੇ ਨੋਰਮਲ ਇਸ ਰੁੱਖ ਨੂੰ। ਸੋ ਲਓ ਵੀ ਮਿੱਤਰੋ, ਨਾਲ ਨਾਲ ਹੀ ਮੀਂਹ ਵੀ ਆ ਗਿਆ। ਸੋ ਆਪਾਂ ਉਹ ਟਰੈਕ ਕਰਦੇ ਕਰਦੇ ਆ ਹੁਣ ਆਪਾਂ ਬਿਲਕੁਲ ਪਹਾੜ ਦੇ ਉੱਪਰ ਦੀ ਜਾ ਰਹੇ ਹਾਂ, ਨਾਲ ਨਾਲ ਸ਼ਹਿਰ ਇੱਧਰਲੇ ਪਾਸੇ ਸ਼ਹਿਰ ਦਿਖ ਰਿਹਾ ਵਾ। ਸੋ ਆਪਾਂ ਇੱਥੋਂ ਹਜੇ ਕਾਫੀ ਪਿਆ ਵਾ। ਸੋ ਦੇਖੋ ਸ਼ਹਿਰ ਦਾ ਵਿਊ, ਬੱਦਲ ਪੂਰੇ ਚੜ੍ਹੇ ਹੋਏ ਆ, ਪਤਾ ਕੋਈ ਨਹੀਂ ਕਦੋਂ ਮੀਂਹ ਪੈ ਜਾਵੇ, ਪਰ ਆਪਾਂ ਅੱਗੇ ਵੱਧਦੇ ਰਹਿਣਾ। ਲਓ ਬਈ ਸ਼ੁਕਰ ਆ ਪਰਮਾਤਮਾ ਦਾ, ਕਾਫੀ ਚੱਲ ਕੇ ਆਪਾਂ ਨੂੰ ਹੁਣ ਇੱਕ ਆਹ ਥਾਂ ਮਿਲੀ ਆ ਰੋਟੀ ਖਾਣ ਵਾਸਤੇ। ਥਾਂ ਵੀ ਬਹੁਤ ਘੈਂਟ ਆ, ਕਿਉਂਕਿ ਉੱਥੋਂ ਵਿਊ ਵੀ ਬਹੁਤ ਘੈਂਟ ਵਾ, ਐਨ ਸਾਰਾ ਇੱਥੋਂ ਪਿੰਡ ਦਿਖਣ ਡਿਆ ਵਾ। ਸੋ ਜਿਹੜੀ ਹਾਈਕ ਹੈਗੀ ਆ ਨਾਲ ਨਾਲ ਹੀ ਆ ਸਾਰੇ, ਇਹਦੇ ਪਿੰਡ ਦੇ ਨਾਲ ਨਾਲ ਹੀ ਆ, ਵਿੱਚ ਨੂੰ ਵੀ ਰਾਹ ਜਾਂਦੇ ਪਰ ਆਪਾਂ ਜਾਣਾ ਨਹੀਂ। ਚਲੋ ਵੀ ਰੋਟੀ ਪਾਣੀ ਦਾ ਜੁਗਾੜ ਕਰ ਲਈਏ ਆਪਾਂ। ਸੋ ਆਏ ਆਪਾਂ ਆਪਣਾ ਸਮਾਨ ਨਾਲ ਹੀ ਲੈ ਕੇ ਆਈਦਾ ਵਾ ਸਾਰਾ ਕੁਛ। ਚਾਹ ਵੀ ਬਣਾ ਕੇ ਲੈ ਕੇ ਆਏ ਹੋਏ ਆ, ਚਾਹ ਅਤੇ ਕੁਛ ਆਪਾਂ ਸੈਂਡਵਿਚ ਬਣਾ ਕੇ ਲੈ ਕੇ ਆਏ ਸੀ। ਸੋ ਥੋੜ੍ਹਾ ਬਹੁਤਾ ਸ਼ੇਕ, ਉਹ ਇਹ ਤਾਂ ਸ਼ੇਕ ਹੋ ਗਿਆ ਲੱਗਦਾ, ਇਹ 'ਚ ਥੋੜ੍ਹਾ ਜਿਹਾ ਡੁੱਲ ਗਿਆ, ਚਲੋ ਕੋਈ ਗੱਲ ਨਹੀਂ, it's okay ਆ। ਹੁਣ ਸਾਰਾ ਕੁਛ ਹੀ ਸਾਫ਼ ਹੋ ਜਾਣਾ ਵਾ। ਸੋ ਤੁਹਾਨੂੰ ਹਰ ਇੱਕ ਟਰੈਕ 'ਤੇ ਇੱਥੇ ਨੋਰਮਲੀ 500 ਮੀਟਰ ਬਾਅਦ ਤੁਹਾਨੂੰ ਇੱਦਾਂ ਬਹਿਣ ਨੂੰ ਬੈਂਚ ਜਾਂ ਕੋਈ ਪਲਾਟਸ ਮਿਲ ਜਾਇਆ ਕਰੂਗੀ, ਕਿਉਂਕਿ ਇਹਨਾਂ ਨੂੰ ਪਤਾ ਵਾ ਕਿ ਲੋਕ ਘੁੰਮਣ ਆਉਂਦੇ ਨੇ। ਸੋ ਉਹਨਾਂ ਨੇ ਬਣਾਉਟੀ ਬਾਜ ਬਣਾ ਕੇ ਰੱਖਿਆ ਹੋਇਆ। ਸੋ ਲਓ ਵੀ ਮਿੱਤਰੋ, ਮੀਂਹ ਆ ਗਿਆ ਵਾ, ਮੈਨੂੰ ਲੱਗਦਾ ਉਹੀ ਕੰਮ ਹੋ ਜਾਣਾ ਜਿਹਦੇ ਬਾਰੇ ਸੋਚਦੇ ਸੀ, ਕਿਉਂਕਿ ਮੀਂਹ ਹੁਣ ਤੇਜ਼ ਹੋਈ ਜਾ ਰਿਹਾ ਵਾ ਅਤੇ ਆਪਣੇ ਕੋਲੋਂ ਕੋਈ ਹੈ ਨਹੀਂ ਗਾ, ਮਤਲਬ ਰੇਨਕੋਟ ਵਗੈਰਾ ਹੈ ਨਹੀਂ ਗਾ। ਅਸਲ 'ਚ ਮੈਂ ਕੱਢਿਆ ਵੀ ਸੀ, ਮੈਂ ਘਰੇ ਭੁੱਲ ਗਿਆ, ਪਰ ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ।
ਪਿੰਡ ਮੀਂਹ ਮੰਗਣ ਦੇ, ਇੱਥੇ ਮੀਂਹ ਪੈਣ ਨੂੰ ਨਹੀਂ ਹਟਣ ਡਿਆ। ਵੈਸੇ ਪਿੰਡ ਵੀ ਪੈਣ ਡਿਆ ਮੀਂਹ, ਪਰ ਪਿੰਡ ਤੁਹਾਨੂੰ ਪਤਾ ਹੀ ਆ, ਜ਼ਿਆਦਾ ਪੈ ਜਾਵੇ ਤਾਂ ਹੜ੍ਹ ਆ ਜਾਂਦਾ ਵਾ, ਘੱਟ ਪਵੇ ਤਾਂ ਹੁੰਮ ਹੋ ਜਾਂਦਾ। ਮਤਲਬ ਸੌਖੇ ਕਿਸੇ ਪਾਸੇ ਵੀ ਨਹੀਂ ਗਏ। ਸੋ ਇਹ ਸਾਰਾ ਸਿਸਟਮ ਤਾਂ ਵਿਗੜਿਆ ਹੋਇਆ ਰੁੱਖਾਂ ਦਾ ਕਰਕੇ, ਤੇ ਇਹ ਸੱਚਾਈ ਗੱਲ ਆ, ਇੱਥੇ ਕਦੇ ਵੀ ਮੀਂਹ ਪੈ ਕੇ ਹੁੰਮ ਨਹੀਂ ਹੁੰਦਾ ਹੈਗਾ। ਸੋ ਇੱਥੇ ਇਸੇ ਕਰਕੇ ਇਹਨਾਂ ਨੇ ਸਾਂਭੇ ਹੋਏ ਆ ਰੁੱਖ।
ਸੋ ਹਾਂਜੀ, ਧੰਨਵਾਦ ਜੀ ਤੁਹਾਡਾ ਸਾਡੀ ਵੀਡੀਓ ਨੂੰ ਪੂਰਾ ਦੇਖਣ ਵਾਸਤੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but